ਪੰਜਾਬ ਹਰਿਆਣਾ ਬਾਰਡਰ, ਜੀ ਹਾਂ, ਗੱਲ ਕਰ ਰਿਹਾ ਸ਼ੰਭੂ ਬਾਰਡਰ ਦੀ, ਜਿੱਥੇ ਪੰਜਾਬ ਦੇ ਕਿਸਾਨ ਅਤੇ ਹਰਿਆਣਾ ਪੁਲਿਸ ਵਿਚਕਾਰ ਝੜਪ ਦੇਖਣ ਨੂੰ ਮਿਲੀ। ਪੰਜਾਬ ਦੇ ਨੌਜਵਾਨ ਪੂਰੇ ਜੋਸ਼ੋ ਖਰੋਸ਼ ਦੇ ਨਾਲ ਆਪਣੀ ਕਿਸਾਨੀ ਨੂੰ ਕਿਸਾਨੀ ਨੂੰ ਬਚਾਉਣ ਵਾਸਤੇ ਦਿੱਲੀ ਚਲੋ ਮੁਹਿੰਮ ਤਹਿਤ ਹੰਭਲਾ ਮਾਰ ਰਹੇ ਸਨ, ਬੈਰੀਕੇਡਾਂ ਤੋੜ ਰਹੇ ਸਨ। ਕੰਡਿਆਲੀ ਤਾਰ ਨੂੰ ਪੰਜਾਬ ਵਾਲੇ ਪਾਸੇ ਖਿੱਚਿਆ ਗਿਆ, ਜਿਹੜੇ ਬੈਰੀਕੇਡ ਲੱਗੇ ਸਨ, ਗੇਟ ਲੱਗੇ ਸਨ, ਉਹਨਾਂ ਨੂੰ ਘੱਗਰ ਨਦੀ ਵਾਲੇ ਪਾਸੇ ਸੁੱਟ ਦਿੱਤਾ ਗਿਆ। ਲੇਕਿਨ ਕਿਤੇ ਨਾ ਕਿਤੇ ਹਰਿਆਣਾ ਪੁਲਿਸ ਵੀ ਅੱਗੋਂ ਤੇਜ਼ ਨਿਕਲੀ। ਉਹਨਾਂ ਨੇ ਵੀ ਪਹਿਲਾਂ ਤਾਂ ਅਥਰੂ ਗੈਸ ਦੇ ਗੋਲੇ ਛੱਡੇ, ਉਸ ਤੋਂ ਬਾਅਦ ਜਦੋਂ ਹਰਿਆਣਾ ਪੁਲਿਸ ਦੀ ਵਾਹ ਨਹੀਂ ਚੱਲੀ ਤਾਂ ਫਿਰ ਡਰੋਨ ਰਾਹੀਂ ਅਥਰੂ ਗੈਸ ਦੇ ਗੋਲੇ ਸੁੱਟੇ ਗਏ। ਕਈ ਕਿਸਾਨ ਨੌਜਵਾਨ ਵੀਰ ਜ਼ਖਮੀ ਵੀ ਹੋਏ ਨੇ, ਇੱਧਰ ਉੱਧਰ ਵੀ ਹੋਏ, ਲੇਕਿਨ ਫਿਰ ਕੁਝ ਸਕਿੰਟਾਂ ਵਿੱਚ ਫਿਰ ਬੈਰੀਕੇਡਾਂ ਤੇ ਆ ਕੇ ਡਟ ਗਏ। ਤਾਂ ਤੁਹਾਨੂੰ ਕਹਿ ਸਕਦੇ ਹਾਂ ਕਿ ਪੰਜਾਬ ਦੇ ਜੋ ਕਿਸਾਨ ਨੇ ਇੰਨੇ ਕੁ ਦਲੇਰ ਤੇ ਇੰਨੇ ਕੁ ਤਕੜੇ ਹੋਏ ਹੋਏ ਨੇ ਕਿ ਆਪਣਾ ਹੱਕ ਲੈਣਾ ਜਾਣਦੇ ਆ, ਤੇ ਇਸ ਕਰਕੇ ਦਿੱਲੀ ਜਾਣ ਵਾਸਤੇ ਦਿੱਲੀ ਚਲੋ ਮੁਹਿੰਮ ਤਹਿਤ ਅੱਗੇ ਵੱਧ ਰਹੇ ਆ। ਚਾਹੇ ਸਰਕਾਰਾਂ, ਹਰਿਆਣਾ ਪੁਲਿਸ ਜ਼ੋਰ ਲਾ ਰਹੀ ਹੈ ਕਿਸਾਨ ਵੀਰਾਂ ਨੂੰ ਰੋਕਣ ਵਾਸਤੇ, ਖਦੇੜਨ ਵਾਸਤੇ, ਮੌਕੇ ਤੋਂ ਡਰਾਉਣ, ਧਮਕਾਉਣ ਜਾਂ ਭਜਾਉਣ ਵਾਸਤੇ ਕੋਸ਼ਿਸ਼ਾਂ ਹੋ ਰਹੀਆਂ ਨੇ, ਲੇਕਿਨ ਆਖਰ ਪੰਜਾਬ, ਪੰਜਾਬੀ, ਪੰਜਾਬੀਅਤ ਤੇ ਪੰਜਾਬ ਦੇ ਗੁਰੂ ਮਹਾਰਾਜ ਦੀ ਕਿਰਪਾ ਲੈ ਕੇ ਤੁਰੇ, ਓਟ ਲੈ ਕੇ ਤੁਰੇ, ਗੁਰਦੁਆਰਾ ਸਾਹਿਬ 'ਚ ਨਤਮਸਤਕ ਹੋ ਕੇ ਤੁਰੇ ਇਹ ਪੰਜਾਬ ਦੇ ਕਿਸਾਨ ਵੀਰ, ਇਹ ਪੰਜਾਬ ਦੇ ਨੌਜਵਾਨ ਅਜਿਹੀਆਂ ਔਕੜਾਂ ਤੋਂ ਨਾ ਕਦੀ ਡਰੇ ਸਨ ਤੇ ਨਾ ਕਦੀ ਡਰਨਗੇ।